ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਬਣਾਉਂਦੇ ਸੀ ਜੀ ਮੱਠੀਆਂ ਅੱਜ। ਦੇਖੋ, ਮੱਠੀਆਂ ਬਣਾ ਬਣਾ ਕੇ ਮੈਂ ਗੋਲ ਕੱਟੀਆਂ ਸੀ ਥੋੜ੍ਹੀਆਂ ਜਿਹੀਆਂ, ਵਧੀਆ ਲੱਗਦੀਆਂ ਗੋਲ ਗੋਲ ਜਿਹੀਆਂ ਨੇ, ਬਹੁਤ ਪਸੰਦ ਆ। ਤੇ ਬਸ ਹੁਣ ਥੋੜ੍ਹੀਆਂ ਹੀ ਰਹੀਆਂ, ਕੱਢ ਲਵਾਂ ਮੱਠੀਆਂ। ਦੇਖੋ ਜੀ, ਆਪਾਂ ਕੱਢਦੇ ਹਾਂ ਮੱਠੀਆਂ। ਚਲੋ। ਮੈਨੂੰ ਮੱਠੀਆਂ ਬਣਾਉਣ ਦਾ ਵੀ ਤੇ ਖਾਣ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਆ, ਮੇਰੀ ਫੇਵਰੇਟ ਆ ਮੱਠੀ। ਮੈਂ ਬਣਾਤੀਆਂ ਸੀ ਡਿਜ਼ਾਈਨ ਵਾਲੀਆਂ ਮੱਠੀਆਂ, ਵਿੱਚ ਹੀ ਗੋਲ, ਵਿੱਚ ਹੀ ਸਾਰੀਆਂ ਕੱਟਤੀਆਂ ਸੀ ਮੈਂ। ਆਹ ਦੇਖੋ ਜੀ, ਮੱਠੀਆਂ ਬਣੀਆਂ ਜਾਂਦੀਆਂ ਨੇ।
ਮੌਸਮ ਬਹੁਤ ਵਧੀਆ ਹੋ ਰਿਹਾ ਹੁਣ ਤਾਂ। ਗੱਲ ਕਰ, ਜਦੋਂ ਮੀਂਹ ਆ ਜਾਂਦਾ ਉਦੋਂ ਉੱਕਲਕਾਨੀ ਜਿਹੀ ਆਉਂਦੀ ਆ। ਵਧੀਆ ਲੱਗਦਾ ਹੈ ਜਾਂ ਮੌਸਮ ਠੰਡਾ ਠੰਡਾ ਆ। ਪਾਣੀ ਵੀ ਬਹੁਤ ਮਾਰੋ ਮਾਰ ਕਰਦਾ ਹੁੰਦਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਐਤਕੀ। ਬਹੁਤ ਹੀ ਫਸਲਾਂ ਦਾ ਹੋ ਗਿਆ, ਬਹੁਤ ਹੀ ਜਨਤਾ ਦਾ ਹੋ ਗਿਆ, ਬਹੁਤ ਜ਼ਿਆਦਾ। ਪਰਮਾਤਮਾ ਕਰੇ ਸਾਰੇ ਸੁੱਖ ਸ਼ਾਂਤੀ ਰਹੇ, ਮਿਹਰ ਕਰੇ ਪਰਮਾਤਮਾ ਸਾਰਿਆਂ ਤੇ।
ਕਰਕੇ ਬਸ। ਚੱਕ ਲਈ ਡੰਡੀ।
ਪੂੜੇ।
ਕਿੱਥੇ ਰੱਖੇ ਆ?
ਮੈਂ ਡੱਬੇ 'ਚ ਪਾ ਲਾ ਰਵੀ, ਰੋਟੀ ਵਾਲੇ 'ਚ।
ਕੋਣਾ ਕਿੱਥੇ?
ਆ ਦੇਖੋ ਜੀ, ਮਾਸੀ ਨੇ ਬਣਾਏ ਸੀ ਉਧਰ ਪੂੜੇ। ਦੇਖਾ ਰਵੀ, ਦਿਖਾਈਏ ਆਪਾਂ ਪੂੜਾ।
ਇਹ ਰੋਟੀ ਵਰਗਾ।
ਆ ਦੇਖੋ ਜੀ, ਇਹ ਆਪਣੀ ਪੰਜਾਬੀ ਸੱਭਿਆਚਾਰ ਹੈ ਇਹ। ਪਹਿਲਾਂ ਪਕਾਇਆ ਕਰਦੀਆਂ ਸੀ ਬੁੜੀਆਂ, ਹੁਣ ਤਾਂ ਕੋਈ ਇਹ ਵੀ ਨਹੀਂ ਕਰਦੀ। ਲੈ ਰਵੀ, ਆ ਵੀ ਰੱਖ ਦੇ। ਹੁਣ ਤਾਂ ਰੋਟੀ ਰੂਟੀ ਖਾਧੀ ਆ, ਫਿਰ ਖਾਵਾਂਗੇ ਠਹਿਰ ਕੇ ਵਧੀਆ। ਕਿਉਂ ਮਗਰ ਲੱਗਦੀ ਹੋਊਗੀ ਨਾ ਵੀ? ਕਹਿੰਦੀ ਮੈਂ ਵੀ ਜਾਣਾ ਸੀ।
ਇਹਨੂੰ ਨਾਲ ਲੈ ਗਈ।
ਫਿਰ ਹੁਣ ਕਿਰਾਇਆ ਲੱਗਦਾ, ਉਹ ਕਿਹੜਾ ਆਧਾਰ ਕਾਰਡ ਤੇ ਜਾਂਦੀ ਗਾ। ਕਿਰਾਇਆ ਉਹਦੀ ਮੰਮੀ ਕਹਿੰਦੀ ਮੇਰੇ ਕੋਲ ਹੈ ਨਹੀਂ ਅੱਜ, ਪੈਸੇ ਹੈ ਨਹੀਂ। ਦੇਖ ਕੇ ਵੀ ਚੱਲਣਾ ਪੈਂਦਾ ਫਿਰ ਜਦੋਂ ਨਾ ਹੋਵੇ ਪੈਸਾ ਅਗਲੇ ਨੂੰ। ਇਸੇ ਨੂੰ ਗਰੀਬੀ ਕਹਿੰਦੇ ਆ। ਦੇਖੋ ਜੀ, ਮਟਰਾਂ ਬਣੀ ਜਾਂਦੀਆਂ। ਅਰੇ ਵੀ ਬਣਾਈ ਜਾਂਦੀ ਮਾਸੀ ਨੇ ਕਿ ਬਣਾ ਹਟੀ ਪੂੜੇ?
ਨਹੀਂ।
ਕੱਪੜੇ ਜਿਹੇ ਕਢਾਉਣੇ ਸੀ ਉੱਥੋਂ ਇੱਕ ਛੋਟੇ ਜਿਹਾ ਮਸ਼ੀਨ 'ਚ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਤੇ। ਪਲੀਜ਼ ਸਪੋਰਟ ਕਰਿਆ ਕਰੋ, ਤੁਹਾਡਾ ਸਾਥ ਆ ਤਾਂ ਹੀ ਚੈਨਲ ਚੱਲਦਾ।